ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਏ ਤੇ ਬਾਈ ਮੁਰਗੀ ਵਾਲਾ ਰੇਹ ਪਾਣ, ਤੇ ਇੱਧਰ ਆ ਕੇ ਫੇਰ ਬੰਦਾ ਸਾਡਾ ਦੇਖੋ ਆ ਗੁੱਡੀਆਂ ਕਸੀ ਵੀ ਐ।
ਟਰੈਕਟਰ ਦੀਆਂ
ਜੇ ਉਹ ਫੋੜ ਹੁੰਦਾ ਕਸਾਈ, ਉਹ ਗਾਣਾ ਲੱਗਣਾ ਜਿਹੜਾ ਕਸਾਈ ਗੁੱਡੀਆਂ ਕਸਾਈ ਵਾਲਾ ਨਹੀਂ ਹੈਗਾ ਗਾਣਾ, ਉਹ ਲੱਗਣਾ ਤਾਂ। ਦੇਖੋ ਬਈ ਆ ਰਿਹਾ।
ਗੁੱਡੀਆਂ ਕਸਾਈਆਂ ਮੈਂ ਫੋੜ ਦੀਆਂ।
ਹਾਂ ਹਾਂ ਆ ਇੱਧਰ ਰੱਖ ਬਈ।
ਆਰ ਤਾਂ ਸੁੱਤੀ ਆਏ ਨੇ
ਬਈ ਜਾ ਰਿਹਾ ਟਰਾਲਾ ਬੈਕ ਜਾਣ ਤੇ ਬਈ, ਜਾਣ ਤੇ ਬਾਹਰਲੀ ਸਾਈਡ ਨੂੰ ਰੱਖ। ਤੇ ਬਾਕੀ ਬਈ ਦੇਖੋ ਕਿਵੇਂ ਟਾਇਰ ਸਲਿੱਪ ਕਰਦੇ ਟਰੈਕਟਰ ਦੇ,
ਆਲਾ ਕਹਿੰਦੀ ਕੀ ਲਾਇਆ ਪਿਆ
ਪਤਾ ਨਹੀਂ। ਅੱਜ ਦਾ ਦੇਖਿਆ ਸੰਦੀਪ ਤੇ ਦੋਨੇ ਵਧਾਈਆਂ ਹੋ ਗਈਆਂ। ਇੱਕ ਬੰਦੇ ਕਹਿੰਦੀ ਬਈ, ਇੱਕ ਬੰਦੇ ਕਹਿੰਦੀ ਵਧਾਈਆਂ ਹੋ ਗਈਆਂ ਹੋਰ।
ਹੈਂ? ਹੋਰ ਪੰਜ ਤੈਂ ਵਧਾਈਆਂ ਕਰਾਈਆਂ।
ਉਹ ਵੀ ਕਰ। ਅੱਜ ਮੈਂ ਇੱਕ ਚੀਜ਼ ਹੀ ਵੀ ਲੈ ਕੇ ਆਇਆ ਤਾ।
ਹੈਂ?
ਅੱਜ ਹੀਰੇ ਬੈਠਣਾ ਸੀ,
ਕਿਹਨੇ ਕਿਹਨੇ ਬਹਿਣਾ?
ਹੀਰੇ ਹੀਰੇ
ਕਿਹਨੇ ਬਹਿਣਾ?
ਤੇ ਤਾਂ ਉੱਥੇ ਜਾ ਕੇ ਵੱਜਣਾ ਕਹਿੰਦਾ ਘਰ ਕੋਲ ਇਹਨਾਂ ਦੇ। ਗਿਰ ਗਏ ਗਿਰ ਗਏ, ਹੁਣ ਤਾਂ ਵਹੀ ਆ, ਪਹਿਲਾਂ ਸੜਕ ਦੀ ਬਈ।
ਚੱਲ ਦੇਖ ਲੈਂਦੇ, ਬਿਠਾ ਦਿੰਦੇ ਭਾਈ।
ਮੈਂ ਤਾਂ ਮੈਂ ਸਾਈਕਲ ਪਰ ਬੈਠਾ, ਮੈਂ ਨਹੀਂ ਉਹਦੇ ਪਸੰਦ।
ਗਾਹਣ ਘੋੜੀ ਲਿਆਣੀ ਫਿਰ, ਘੋੜੀ ਵੀ ਲਿਆ ਕਰਨਗੇ
ਹੂੰ। ਲਓ ਜੀ ਬਾਈ, ਆਪਾਂ ਮੁਰਗੀਆਂ ਵਾਲਾ ਰੇਹ ਲਿਆਂਦਾ ਤਾਂ ਹਾਂ ਤੇ ਬੂਟਿਆਂ 'ਚ ਆਪਾਂ ਨੇ ਪਾਉਣਾ ਇਹ ਸਾਰੇ ਛਿੱਟਾ ਲਵਾ ਦੇਣਾ।
ਬਈ। ਹੈ ਬਈ, ਤੇ ਮੈਂ ਕਿਹਾ ਏਦਾਂ ਵਾ
ਹੁਣ ਸੁੱਕਾ ਰੇਹ ਮਿਲ ਗਿਆ ਤਾਂ ਆਪਾਂ ਨੂੰ।
ਇਹ ਦੂਏ ਰੇ ਨਾਲ ਤਾਂ ਜ਼ਿਆਦਾ ਲੱਗਦਾ ਨਾ ਇਹ।
ਕਿਹੜਾ? ਹਾਂ ਹਾਂ, ਇਹ ਤਾਂ ਇੰਨਾ ਕੇ ਦੇਖ ਲੈ ਤੂੰ, ਦੋ ਤਿੰਨ ਟਰਾਲਿਆਂ ਦੇ ਬਰਾਬਰ ਆ।
ਨਹੀਂ ਤਾਂ ਪੰਜ ਪੰਜ ਟਰਾਲੇ ਜਾਂਦੇ ਦੂਆ ਰੇ ਭਰ ਕੇ, ਅੱਧਾ ਟਰਾਲਾ ਇਹ ਦੇਖ ਲੈ।
ਹੂੰ
ਜੇ ਗਿੱਲਾ ਰਹੇ ਆ ਨਾ, ਗਿੱਲਾ ਰਹੇ
ਹੂੰ।
ਐਨ ਵਧੀਆ ਜਾਂਦਾ
ਉਹਦਾ
ਇਹ ਤਾਂ ਹੁਣ ਤੋਂ ਹੀ ਨਾ ਪੰਜ ਮਿੰਟਾਂ ਦੇ ਅੰਦਰ ਅੰਦਰ
ਮੈਂ ਤਾਂ ਐ ਹੈਰਾਨ ਆ, ਤੁਸੀਂ ਕਿਵੇਂ ਜੀਨਾ ਕਿਵੇਂ ਪਾ ਲੈਂਦੇ ਆ ਘਰਾਂ ਵੀ।
ਨਹੀਂ।
ਹਾਂ ਤੇ ਮੇਰੇ ਤਾਂ ਸਾਲੇ ਰਿਸ਼ਤੇਦਾਰੀ ਚੋਂ ਨਹੀਂ ਪੈਂਦੀ, ਫੇਰ ਵੀ ਘਰਾਂ ਵੀ ਨਹੀਂ ਪੈਂਦੀ ਤਾਂ ਉੱਤੇ ਘਰਾਂ ਦਾ
ਅਸੀਂ ਕਿਹੜਾ ਤੇ ਬਈ ਰਿਸ਼ਤੇਦਾਰ ਕੀ ਜਾਂਦੇ ਆ।
ਆਪਾਂ ਮੈਂ ਪਾ ਲੈਂਦੇ ਔਖਾ ਸੌਖਾ ਕਹਿ
ਪਾਉਣੀ ਹੋ ਗਿਆ ਲੋਰ। ਮੈਨੂੰ ਤਾਂ ਲੋਰ ਤੇ ਗਾਣ ਤਾਂ ਆਉਂਦੀ।
ਸਾਨੂੰ ਲੋੜ ਤੇ ਸਾਨੂੰ ਲੋੜ ਤਾਂ ਗਾਂ ਤਾਂ ਚੀਨਾਂ ਤੇ ਨਹੀਂ ਆਉਂਦੀ।
ਆਪਾਂ ਪਾ ਲੈਂਦੇ ਔਖਾ ਸੌਖਾ।
ਬਾਈ ਮੁੰਡੇ ਮਾਡਰਨ ਜ਼ਮਾਨੇ ਦੇ ਆ ਨਾ ਤੁਸੀਂ, ਤਾਂ ਕਰਕੇ।
ਮੈਂ ਜਾਣਦੇ ਚੱਲ ਕੀ ਕਰੀਏ, ਜਿਹੜਾ ਸਾਲਾ ਅੱਧਾ ਘੰਟੇ ਦੇ ਵਿੱਚ ਵਿੱਚ ਖਤਮ ਹੋਊਗਾ।
ਹੂੰ। ਕਦੇ ਦਸ ਮਿੰਟ, ਕਦੇ ਅੱਧਾ ਘੰਟਾ, ਤੈਨੂੰ ਟਾਈਮ ਦਾ ਤਾਂ ਪਤਾ ਨਹੀਂ ਕਿੰਨੇ ਟਾਈਮ 'ਚ ਖਾਲੀ ਕਰਨਾ ਤੁਸੀਂ। ਆਰਾਮ ਕਿਆ ਕਰ ਲਓ, ਚੌੜਾ ਨਾ ਕਰੋ। ਜਾਂ ਮੈਂ ਕਰਾਂ ਨਹੀਂ ਫੜਾ ਉਰੇ ਕਹੀ। ਇਹ ਕਹਿੰਦੇ ਅਸੀਂ ਆਪਣਾ ਜ਼ੋਰ ਦੇਖਣਾ ਭਾਈ।
ਪੰਜ ਦੇ ਤਾਂ ਬਸ ਪੰਜ ਦੇ ਤਾਂ ਹੋਣ ਦਾ।
ਚੱਕ ਦੇ।
ਪੰਜ ਸੁਸਰੀ ਨਾ ਇਹ ਚ ਉਹ ਵੀ ਹੁੰਦੇ ਜੀ ਜੇ, ਇਹ ਉਹ ਵੀ ਹੁੰਦੇ ਆ ਸੁਸਰੀ ਵਰਗੇ ਜੀ।
ਲੱਦ ਲਈ ਪੱਤੀ ਤੇ ਰੇ ਵੀ ਤਾਰਤਾ ਤਾ ਤੇ ਲੱਗੇ ਹੋਏ ਆ ਪਵਨ ਤੇ ਫੱਟਾ ਚੜਾਤਾ ਔਖਾ ਸੌਖਾ।
ਮੈਂ ਚੱਲੇ ਆ।
ਬੈਠ ਕੇ ਬਸ, ਬੈਠ ਕੇ ਆਰਾਮ ਕਰ, ਆਰਾਮ ਕਰ, ਖੜਾ ਨਹੀਂ ਹੋਣਾ।
ਵਾਹ, ਹੁਣ ਚੱਲੇ ਆ ਅਸੀਂ ਸਾਧ ਸੰਗਤ ਤੋਂ।
ਹਾਂ ਚੱਲੇ ਆ ਜੀ ਹੀਰਾ ਤੇ ਸਾਹਿਬ ਨੂੰ ਕੱਢੀਏ,
ਘੋੜੀ ਪਛਾੜੀ ਲਈਏ, ਚੱਲੀਏ।
ਚਾਰ ਝੂਟੀ ਲਈਏ। ਆਹ ਦੇਖੋ ਪਵਨ ਦਾ ਟਰੈਕਟਰ ਤੇ ਟਾਇਰ ਨਹੀਂ ਹੈਗੇ ਤਾਂ ਵੀ ਚੜਦਾ, ਦੇਖ ਲੈ ਚੜਾਈਆਂ ਹਨਾ।
ਹਾਂ,
ਝੋਟਾ ਮਿਰਚਾ ਮਿਰਚ ਦੇਖਦੇ ਹੁਣ ਕਿਆ ਕਰਦਾ। ਜਾ ਤਾਂ ਰਿਹਾ ਹੌਲੀ ਹੌਲੀ ਆਰਾਮ ਕੇ,
ਅੱਗੇ ਦੇਖਦੇ ਆ ਸਾਧ ਸੰਗਤ
ਅੱਗੇ ਦੇਖਦੇ ਸਾਧ ਸੰਗਤ ਜੀ।
ਨਾ ਵਰਚੋ,
ਹਾਂ ਉਦੋਂ ਤਾਂ ਬਈ ਟਰਾਲਾ ਫਸ ਗਿਆ ਤਾਂ,
ਪਰ ਹੁਣ ਫਸਲ ਨਹੀਂ ਦੇਣਾ।
ਪਰ ਹੁਣ ਤਾਂ ਹਲਕਾ ਬਾਈ, ਪੱਤੀ ਹਲਕੀ ਹੁੰਦੀ ਆ, ਇਹ ਚ ਕੋਈ ਵਜਨ ਨਹੀਂ ਹੁੰਦਾ, ਇਹ ਤਾਂ ਕੱਢ ਲੈਣਾ ਆਰਾਮ ਕੇ, ਮਾੜਾ ਮੋਟੀ ਵਜਨ ਹੈ। ਉਈਆਂ ਬਈ ਫੁੱਲੀ ਵੀ ਇਹ ਦੇਖੋ, ਟਾਇਰ ਨਹੀਂ ਹੈਗੇ ਤਾਂ ਵੀ ਚੜਦਾ, ਟਾਇਰ ਨਹੀਂ ਹੈਗੇ ਤਾਂ ਵੀ ਚੜਦਾ। ਦੇਖੋ
ਗੁੱਡੀਆਂ ਕਢਾਦੀਆਂ ਫੋੜਦੀਆਂ
ਹਾਂ ਗੁੱਡੀਆਂ ਘਸਾਤੀਆਂ ਫੋੜ। ਓ ਬਾਈ ਹੈਂ ਆ ਬਾਹਰ ਤੋਂ ਵਾਜੂ ਚੱਲ ਬਾਈ, ਸੁਣਦਾ ਨਹੀਂ ਹੈ।
ਸਹਿਜਤ ਵੀਰੇ।
ਗੁੱਡੀਆਂ ਘਸਾਤੀਆਂ ਫੋੜਦੀਆਂ। ਤੇ ਕਈ ਜਾਣੇ ਆਪਾਂ ਘਰ ਨੂੰ।
ਉਹ ਪੰਚ ਓਏ ਪੰਚ, ਉਹ ਐ ਨੂੰ ਜਾਂਦਾ ਇਹ ਓਏ।
ਹਾਂਜੀ ਹਾਂ ਖੇਡਾ ਜਿਹਾ ਹੁੰਦਾ ਉਧਰ ਨੂੰ।
ਦੇਖੀ ਕਿਤੇ ਆਪਾਂ ਹੀ ਗਾਲੇ ਐ ਨੂੰ ਨਾ ਹੋ ਜਾਵੇ ਦੋਏ, ਕਿਤੇ ਐ ਦੇਖੀ ਜਾਵੇ ਵੀ ਪਹੁੰਚ ਗਏ ਅਸੀਂ,
ਹਾਂ ਹੈ ਬੈਠੇ ਵੀ ਵੱਧ ਨਹੀਂ ਹੋਏ ਵੀ ਕਿਤੇ ਇਹ ਪਹੁੰਚ ਜਵੇ, ਕਿਤੇ ਦੇ ਪਿੱਛੇ ਰਹਿ ਜੀ ਰਾਮ, ਕਿਤੇ ਬਾਅਦ ਚ ਚੱਕਣ ਆਵੇ। ਹਾਂ ਕਿਤੇ ਪੂਰੇ ਪੂਰੇ ਇਹੋ ਜੀ।
ਕਿਤੇ ਅਸੀਂ ਇਹਦੇ ਥੱਲੇ ਹੋਵੇ ਕਿ ਪੰਚ।
ਹਾਂ ਤਾਂ ਚੱਲਦੇ ਬਈ ਹੁਣ ਹੀਰੇ ਸਾਹਿਬ ਸਾਹਿਬਾਂ ਨੂੰ ਘੁਮਾਉਂਦੇ ਜਾ ਕੇ, ਦਿਖਾ ਕੇ ਜਾਣੇ ਤੁਹਾਨੂੰ।
ਅੱਜ ਇਹਨੇ ਪੈਣਾ ਹੀਰੇ ਤੇ ਹੀ, ਮੈਂ ਪੈਣਾ ਸਾਹਿਬਾ ਤੇ।
ਹੀਰੇ ਤੇ ਬੈਠਣਾ ਸੀ ਸਾਹਿਬਾਂ ਤੇ ਹੀ।